ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ, ਮਿੱਤਰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਇਸ ਟਾਈਮ ਆਪਾਂ ਹੈਗੇ ਹਾਂ jodhpur ਦੇ ਵਿੱਚ, ਤੇ jodhpur ਦਾ ਇੱਕ ਏਰੀਆ ਹੈਗਾ ਓਸੀਆ, ਤੇ ਆਪਾਂ ਓਸੀਆ ਵਿੱਚ ਰੁਕੇ ਹੋਏ ਹਾਂ। ਤੇ ਜਿਹੜੇ ਮਿੱਤਰ ਪਿਆਰੇ ਨੇ ਆਪਾਂ ਨੂੰ ਮਿਲਣਾ ਸੀ, ਉਹਨੇ ਆਪਾਂ ਨੂੰ ਰੂਮ ਬੁੱਕ ਕਰਾਤਾ ਸੀਗਾ। ਉਹ ਥੋੜਾ ਬਾਹਰ ਸੀਗਾ, ਆਪਾਂ ਜਿਹੜੇ ਵੀਰ ਨੂੰ ਆਪਾਂ ਮਿਲਣਾ ਸੀਗਾ। ਤੇ ਇਸ ਤੋਂ ਬਾਅਦ ਹੁਣ ਆਪਾਂ ਅੱਜ ਐਕਸਪਲੋਰ ਕਰਾਂਗੇ ਓਸੀਆ ਦੇ ਵਿੱਚ ਜਿਹੜੀਆਂ ਦੋ ਤਿੰਨ ਲੋਕੇਸ਼ਨਾਂ ਨੇ ਦੇਖਣ ਵਾਲੀਆਂ। ਇੱਕ ਤਾਂ ਬਾਵੜੀ ਆ, ਜਿਹਨੂੰ ਪੰਜਾਬੀ 'ਚ ਆਪਾਂ ਤਲਾਅ ਕਹਿ ਦਿੰਦੇ ਹਾਂ, ਤੇ ਇੱਕ ਇੱਥੇ ਪ੍ਰਸਿੱਧ ਮੰਦਰ ਹੈਗਾ। ਇਹ ਕਾਫੀ ਮਤਲਬ ਪੁਰਾਣਾ ਸ਼ਹਿਰ ਆ ਇਹ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਜੈਸਲਮੇਰ ਵੱਲ। ਤੇ ਵੀਡੀਓ ਨਾਲ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲਦੇ ਹਾਂ ਬਾਵੜੀ ਦੇਖਣ, ਕਿਉਂਕਿ 9 ਵਜੇ ਦਾ ਟਾਈਮ ਹੋ ਗਿਆ, ਫਿਰ ਜ਼ਿਆਦਾ ਧੁੱਪ ਹੋ ਜਾਊਗੀ, ਤਾਂ ਟ੍ਰੇਨ ਵਿੱਚ ਜਾਣਾ ਆਪਾਂ। ਤੇ ਅੱਗੇ ਆਪਾਂ ਮਿਲਦੇ ਹਾਂ। ਜਿਹੜੇ ਵੀਰ ਕੋਲੇ ਆਪਾਂ ਰੁਕੇ ਹੋਏ ਸੀਗੇ ਤੇ ਉਹਦੀ ਦੁਕਾਨ ਹੈਗੀ ਸਾਹਮਣੇ, ਓਸੀਆ ਕਾਰ ਬਾਜ਼ਾਰ। ਤੇ ਇਹ ਗੱਡੀਆਂ ਗੁੱਡੀਆਂ ਲਿਆਉਂਦੇ ਨੇ ਹਰਿਆਣੇ ਵਾਲੇ, ਯੂਪੀ ਵਾਲੀਆਂ, punjab ਤੋਂ ਵੀ ਇਹ ਗੱਡੀਆਂ ਲੈ ਕੇ ਆਉਂਦੇ ਨੇ ਤੇ ਇੱਥੇ ਸੇਲ ਕਰਦੇ ਨੇ ਇਹ। ਆਹ ਇਹਨਾਂ ਦੀ ਦੁਕਾਨ ਆ ਓਸੀਆ ਕਾਰ ਬਾਜ਼ਾਰ। ਤੇ ਸਾਹਮਣੇ ਹੋਟਲ ਸੀਗਾ, ਉਹ ਸਾਹਮਣੇ ਹੋਟਲ ਹੈਗਾ ਜਿੱਥੇ ਆਪਾਂ ਰੁਕੇ ਹੋਏ ਸੀਗੇ, ਉਹ ਸਾਹਮਣੇ ਵਾਲਾ ਹੋਟਲ। ਓਸੀਆ ਦੇ ਵਿੱਚ ਆਪਾਂ ਇੱਥੇ ਬੈਠੇ ਹਾਂ ਇੱਕ ਦੁਕਾਨ ਤੇ, ਤੇ ਕਹਿੰਦੇ ਵੀ ਓਸੀਆ ਦੇ ਇੱਥੇ ਪਕੌੜੇ ਬਹੁਤ ਮਸ਼ਹੂਰ ਨੇ। ਕਾਫੀ ਲੋਕ ਆਉਂਦੇ ਨੇ ਪਕੌੜੇ ਖਾਣ, ਤੇ ਬਾਹਰ ਪਕੌੜੇ ਬਣੀ ਜਾਂਦੇ ਨੇ ਤੇ ਬਾਹਰੋਂ ਲੋਕ ਲੈ ਲੈ ਕੇ ਮੁੜੀ ਜਾਂਦੇ ਨੇ। ਕਾਫੀ ਮਸ਼ਹੂਰ ਨੇ ਕਹਿੰਦੇ ਓਸੀਆ ਦੇ ਪਕੌੜੇ ਇੱਥੇ। ਆਹ ਵਾਲੇ ਪਕੌੜੇ ਨੇ ਤੇ ਦਾਲ ਦੇ ਬਣਾਏ ਹੋਏ ਨੇ, ਕਾਫੀ ਵਧੀਆ ਨੇ, ਹੈਲਥੀ ਜਿਹੇ ਲੱਗਦੇ ਨੇ, ਵਧੀਆ ਹੈਲਥੀ ਜਿਹੇ, ਤੇ ਖਾਣ 'ਚ ਵੀ ਸਵਾਦ ਨੇ ਪੂਰੇ। ਦਾਲਾਂ ਨੂੰ ਪੀਸ ਪੂਸ ਕੇ ਬਣਾਏ ਹੋਏ ਨੇ ਇਹ ਪਕੌੜੇ। ਇਹ ਲੱਗਦੇ ਨਾਨ ਵੈਜ ਵਾਂਗੂ ਨੇ, ਪਰ ਹੈ ਵੈਜ ਨੇ ਸਾਰੇ ਇਹ।
ਪੂਰਾ ਸੁੰਨਾ ਜਿਹਾ ਏਰੀਆ ਇੱਕ ਤਰ੍ਹਾਂ ਦਾ ਇਹ, ਤੇ ਸੁੰਨੇ ਏਰੀਆ ਦੇ ਵਿੱਚ ਜਿਹੜੀ ਆਪਾਂ ਨੂੰ ਦੇਖਣ ਨੂੰ ਚੀਜ਼ ਮਿਲਦੀ ਆ ਉਹ ਆਹ ਵਾਲੀ ਹੈਗੀ। ਮਤਲਬ ਸਤੰਭ ਬਣਿਆ ਹੋਇਆ ਹੈਗਾ ਤੇ ਸਤੰਭ ਤੋਂ ਉੱਤੇ ਨਿਕਾਸੀ ਵਗੈਰਾ ਹੋਈ ਵੀ ਆ। ਤੇ ਇਹ ਤਕਰੀਬਨ ਹੈਗਾ ਗਾ ਇਹ ਮਤਲਬ 7 ਕੁ ਫੁੱਟ, 6-7 ਫੁੱਟ ਦੇ ਆਸ-ਪਾਸ ਹੈਗਾ ਗਾ। ਤੇ ਜਿੰਨਾ ਕਿ ਇਹ 7 ਕੁ ਫੁੱਟ ਹੈਗਾ ਗਾ, ਬਾਕੀ ਇਹ ਕਹਿੰਦੇ 20 ਫੁੱਟ ਥੱਲੇ ਹੈਗਾ ਡੂੰਘਾ। ਤੇ ਪੌੜੀਆਂ ਵਗੈਰਾ ਲੱਗੇ ਹੋਈਆਂ, ਪੱਥਰ ਵਗੈਰਾ ਲੱਗੇ ਹੋਏ ਨੇ ਤੇ 20 ਫੁੱਟ ਥੱਲੇ ਡੂੰਘਾ ਕਹਿੰਦੇ ਨੇ। ਬਾਕੀ ਇਹਦਾ ਰੀਜ਼ਨ ਇਹ ਹੁੰਦਾ ਸੀ ਵੀ ਮੰਨ ਲਓ ਵੀ ਜਿਵੇਂ ਉਹ ਸਾਹਮਣੇ ਬਾਵੜੀ ਹੈਗੀ ਨਾ, ਉਹ ਸਾਹਮਣੇ ਬਾਵੜੀ ਦਿੰਦੀ ਆਪਾਂ ਨੂੰ। ਤੇ ਇਹਦਾ ਰੀਜ਼ਨ ਇਹ ਹੁੰਦਾ ਸੀ ਵੀ ਜਿਹੜਾ ਵੀ ਮੰਨ ਲਓ ਕੋਈ ਵੀ ਕੁਛ ਦੂਰੋਂ ਉਸ ਸਮੇਂ ਜਿਹੜਾ ਦੇਖਣਾ ਹੁੰਦਾ ਸੀਗਾ ਤਾਂ ਆਹ ਸਤੰਭ ਦੇ ਪਤਾ ਲੱਗ ਜਾਂਦਾ ਸੀ ਵੀ ਇੱਥੇ ਕੋਈ ਖਾਸ ਜਗ੍ਹਾ ਬਣੀ ਹੋਈ ਆ। ਮਤਲਬ ਬਾਵੜੀ ਤਾਂ ਆਪਾਂ ਨੂੰ ਦਿਸਣੀ ਨਹੀਂ, ਤਾਂ ਕਰਕੇ ਸਤੰਭ ਹੁੰਦਾ ਸੀਗਾ ਵੀ ਸਤੰਭ ਤੋਂ ਅੰਦਾਜ਼ਾ ਹੋ ਜਾਂਦਾ ਸੀ ਕਿਸੇ ਬੰਦੇ ਨੂੰ ਵੀ ਇੱਥੇ ਕੋਈ ਖਾਸ ਜਗ੍ਹਾ ਬਣੀ ਹੋਈ ਹੈਗੀ। ਤੇ ਇਹਨਾਂ ਦਾ ਮੇਨ ਮਕਸਦ ਇਹ ਹੁੰਦਾ ਸੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਬਾਵੜੀ ਦੇਖਣ। ਇਹਦਾ ਜਿਹੜਾ ਨਾਂ ਹੈ ਅਸਲ 'ਚ ਕਾਤਨ ਲਿਖਿਆ ਹੋਇਆ, ਤੇ ਕਈ ਇਹਨੂੰ ਕਾਟਨ ਬੋਲੀ ਜਾਂਦੇ ਨੇ ਤੇ ਕਈ ਕਾਤਨ ਹੀ ਲਿਖੀ ਜਾਂਦੇ ਨੇ। ਤੇ ਇਹ ਹੈਗਾ ਐਂਟਰੀ ਗੇਟ ਆ, ਤੇ ਆਪਾਂ ਐਂਟਰ ਹੋ ਕੇ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਅੰਦਰ ਦੀ ਬਾਵੜੀ ਤੇ ਤਲਾਅ। ਪੂਰਾ ਸੁੰਨਾ ਏਰੀਆ ਪਿਆ ਗਿਆ ਅਸਲ 'ਚ ਇੱਥੇ। ਤੇ ਉਹ ਸਾਹਮਣੇ ਹੈਗੀ ਆ ਬਾਵੜੀ, ਤਲਾਅ ਜਿਹਨੂੰ ਕਹਿੰਦੇ ਨੇ। ਇਹ ਹੈ ਜੀ ਸਾਹਮਣੇ Katan Bavri, ਕਾਤਨ ਤਲਾਅ। ਤੇ ਉਹ ਸਾਹਮਣੇ ਪੌੜੀਆਂ ਬਣੀਆਂ ਹੋਈਆਂ ਨੇ। ਤੇ ਇਹ ਪੌੜੀਆਂ ਦੇ ਵਿੱਚ ਕਹਿੰਦੇ ਉਸ ਸਮੇਂ ਨਾ ਅਸਲ ਦੇ ਵਿੱਚ 1000 ਔਰਤਾਂ ਇਕੱਠੀਆਂ ਪਾਣੀ ਭਰ ਸਕਦੀਆਂ ਸੀਗੀਆਂ। ਮਤਲਬ ਬਹੁਤ ਖੁੱਲ੍ਹੀ ਬਣੀ ਹੋਈ ਆ ਇਹ। ਤੇ ਇਹ ਜਿਹੜਾ ਡਿਜ਼ਾਈਨ ਬਣਾਇਆ ਹੋਇਆ ਹੈਗਾ, ਇਹ ਡਿਜ਼ਾਈਨ ਬਣਿਆ ਹੋਇਆ ਹੈਗਾ ਦੌਸਾ ਦੇ ਵਿੱਚ। ਦੌਸਾ ਦਾ ਕਾਪੀ ਕੀਤਾ ਹੋਇਆ ਡਿਜ਼ਾਈਨ, ਮਤਲਬ ਉੱਥੇ ਬਾਵੜੀ ਹੈਗੀ ਤੇ ਉਹਦਾ ਡਿਜ਼ਾਈਨ ਕਾਪੀ ਕੀਤਾ ਹੋਇਆ ਹੈਗਾ ਇਹ, ਕਿਉਂਕਿ ਉਹ ਸਭ ਤੋਂ ਵੱਡੀ ਬਾਵੜੀ ਹੈਗੀ। ਤੇ ਉਹ ਸਾਹਮਣੇ ਆਪਾਂ ਨੂੰ ਦੇਖਣ ਨੂੰ ਕਮਰੇ ਮਿਲਦੇ ਨੇ। ਤੇ ਕਮਰੇ ਇੱਕ ਆਹ ਵਾਲਾ ਕਮਰਾ ਸਾਹਮਣੇ, ਆਹ ਵਾਲਾ, ਤੇ ਇੱਕ ਉਹ ਜਮਾ ਸਾਹਮਣੇ ਉਧਰ ਕਮਰਾ। ਤੇ ਹੁਣ ਤਾਂ ਥੱਲੇ ਖਲਾਰਾ ਜਿਹਾ ਪਿਆ ਪਿਆ, ਘਾਹ ਫੂਸ ਉੱਗਿਆ ਪਿਆ ਹੈਗਾ, ਦਰਖਤ ਉੱਗੇ ਪਏ ਨੇ। ਤੇ ਆਹ ਸਾਹਮਣੇ ਪੌੜੀਆਂ ਦਿਖਦੀਆਂ ਨੇ ਆਪਾਂ ਨੂੰ। ਤੇ ਇੱਧਰ ਦੇ ਉੱਤਰ ਕੇ ਤੇ ਉਸ ਸਮੇਂ ਜਿਹੜੇ ਵੀ ਲੋਕ ਜਾਂਦੇ ਸੀਗੇ ਪਾਣੀ ਪੂਣੀ ਭਰਨ ਥੱਲੇ, ਇੱਧਰ ਉੱਤਰ ਕੇ ਪੌੜੀਆਂ ਦੇ ਪੌੜੀਆਂ ਥੱਲੇ ਪਾਣੀ ਭਰ ਸਕਦੇ ਹੁੰਦੇ ਸੀਗੇ। ਮਤਲਬ ਉਹਨਾਂ ਨੇ ਪਾਣੀ ਸਟੋਰ ਕਰਨ ਲਈ ਇੱਕ ਜਗ੍ਹਾ ਬਣਾਈ ਹੋਈ ਸੀ ਇਹ ਖਾਸ ਤਰੀਕੇ ਦੀ। ਤੇ ਉਹ ਸਾਹਮਣੇ ਉੱਥੇ ਨਿਕਾਸੀ ਵਗੈਰਾ ਹੋਈ ਵੀ ਆ, ਪੂਰੀ ਖੂਬਸੂਰਤ ਨਿਕਾਸੀ ਹੋਈ ਵੀ ਆ। ਤੇ ਜਿਹਨੂੰ ਆਪਾਂ ਗੱਲ ਕਰੀਏ ਵੀ ਬਣੀ ਕਦੋਂ ਸੀ, ਤੇ ਇਹ ਅਸਲ 'ਚ 10ਵੀਂ ਸਦੀ ਦੀ ਕਹਿ ਰਹੇ ਨੇ ਵੀ 10ਵੀਂ ਸਦੀ 'ਚ ਬਣੀ ਹੋਈ ਆ ਇਹ। ਆ ਜਿਹੜੇ ਸਾਹਮਣੇ ਆਪਾਂ ਨੂੰ ਦਰਖਤ ਬੂਟੇ ਦਿਖਦੇ ਨੇ, ਇਹ ਸਾਰੇ ਬਬੂਲ ਦੇ ਪੇੜ ਨੇ, ਇੱਧਰਲੇ ਪਾਸੇ ਲੱਗੇ ਹੋਏ ਨੇ। ਹੁਣ ਆਪਾਂ ਥੱਲੇ ਜਾ ਕੇ ਦੇਖਦੇ ਹਾਂ ਤੇ ਪੌੜੀਆਂ ਉੱਤਰ ਕੇ ਥੱਲੇ ਚੱਲਦੇ ਹਾਂ। ਇਹ ਕਹਿੰਦੇ ਵੀ ਉਸ ਸਮੇਂ ਜਿਹੜੀ ਇੱਥੋਂ ਦੀ ਮਤਲਬ ਜਿਹੜੀ ਔਰਤ ਦੇ ਨਾਮ 'ਤੇ ਇਹ ਬਣਿਆ ਹੋਇਆ ਹੈਗਾ, ਉਹਨੇ ਚਰਖਾ ਕੱਤ ਕੱਤ ਕੇ ਪਤਾ ਨਹੀਂ ਪੈਸੇ ਜੋੜੇ ਸੀਗੇ, ਪਤਾ ਨਹੀਂ ਉਹਦੇ ਨਾਮ 'ਤੇ ਕਿਵੇਂ ਬਣੀ ਸੀਗੀ, ਪਰ ਇਤਿਹਾਸ ਇਹ ਕਹਿ ਰਿਹਾ ਵੀ ਉਹਨੇ ਚਰਖਾ ਕੱਤ ਕੇ ਬਣਵਾਈ ਸੀ ਇਹ ਬਾਵੜੀ। ਤਲਾਅ, ਪੰਜਾਬੀ 'ਚ ਆਪਾਂ ਤਲਾਅ ਕਹਿ ਸਕਦੇ ਹਾਂ ਜਾਂ ਖੂਹ ਕਹਿ ਸਕਦੇ ਹਾਂ ਪਾਣੀ ਭਰਨ ਵਾਲਾ, ਕਿਉਂਕਿ Rajasthan ਦੇ ਵਿੱਚ ਕੀ ਸੀ, ਪਾਣੀ ਦੀ ਬਹੁਤ ਸਮੱਸਿਆ ਹੁੰਦੀ ਸੀਗੀ ਅਤੇ ਸਮੱਸਿਆ ਨੂੰ ਹੱਲ ਕਰਨ ਲਈ ਇੱਦਾਂ ਦੀਆਂ ਚੀਜ਼ਾਂ ਬਣੀਆਂ ਹੁੰਦੀਆਂ ਸੀਗੀਆਂ। ਮੋਸਟਲੀ Rajasthan ਦੇ ਵਿੱਚ ਦੇਖਣ ਨੂੰ ਬਹੁਤ ਜਗ੍ਹਾ ਮਿਲ ਜਾਂਦੀਆਂ ਇਹ ਚੀਜ਼ਾਂ। ਅਤੇ ਖਾਲੀ ਪਿਆ ਗਾ, ਬਹੁਤ ਘੱਟ ਲੋਕ ਆਉਂਦੇ ਨੇ, ਇੱਕ ਦੋ ਲੋਕ ਆਉਂਦੇ ਨੇ ਕਿਉਂਕਿ ਇਹ ਸੁੰਨਾ ਜਿਹਾ ਏਰੀਆ ਹੈਗਾ। ਅਤੇ ਪੱਥਰਾਂ ਜਿਹੜੀ ਨਿਕਾਸੀ ਕੀਤੀ ਹੋਈ ਆ ਉਹ ਬਹੁਤ ਖੂਬਸੂਰਤ ਆ। ਅਤੇ ਪੱਥਰਾਂ ਦੀ ਜੇ ਗੱਲ ਕਰੀਏ ਆਪਾਂ ਵੀ ਪੱਥਰ ਵੀ ਪੂਰੇ ਸਾਫ਼ ਪਏ ਨੇ ਹਜੇ। ਅਤੇ ਆਹ ਵਾਲੇ ਜਿਵੇਂ ਪੂਰੇ ਸਾਫ਼ ਪਏ ਨੇ, ਇਹਨਾਂ ਦੇ ਥੱਲੇ ਵੀ ਹੱਥ ਬਹੁਤ ਘੈਂਟ ਕਲਾਕਾਰੀ ਕੀਤੀ ਹੋਈ ਹੈਗੀ। ਇਹ ਅਸਲ 'ਚ ਕਮਰੇ ਨੇ ਅਤੇ ਕਮਰੇ ਦੇ ਪਿੱਛੋਂ ਦੀ ਰਾਹ ਆਉਂਦਾ, ਜਿਵੇਂ ਉਹ ਸਾਹਮਣੇ ਰਾਹ ਹੈ ਨਾ, ਪਿੱਛੋਂ ਦੀ ਰਾਹ ਆਉਂਦਾ ਗਾ। ਇੱਧਰ ਹੀ ਤਾਂ ਅਸਲ 'ਚ ਪੌੜੀਆਂ ਨੇ, ਇਹ ਪਾਣੀ ਭਰਨ ਲਈ ਜਿਹਦੇ ਵਿੱਚ ਲੋਕ ਉਸ ਸਮੇਂ ਉਤਰਦੇ ਹੁੰਦੇ ਸੀਗੇ, ਪੌੜੀਆਂ ਉੱਤੋਂ ਉਤਰਦੇ ਸੀਗੇ ਅਤੇ ਪਾਣੀ ਕਾਫੀ ਭਰਿਆ ਜਾਂਦਾ ਸੀਗਾ ਇੱਥੇ। ਇੱਧਰ ਵੀ ਮੂਰਤੀਆਂ ਦੀ ਨਿਕਾਸੀ ਵਗੈਰਾ ਹੋਈ ਵੀ ਪੱਥਰਾਂ 'ਤੇ। ਆਹ ਸਾਹਮਣੇ ਜਿਹੜਾ ਦੌਸਾ ਦੇ ਵਿੱਚ ਤਲਾਬ ਬਣਿਆ ਹੋਇਆ ਹੈਗਾ, ਉਹਦਾ ਇਹ ਇੱਕ ਹੂਬਹੂ ਡਿਜ਼ਾਈਨ ਆ ਇਹ। ਅਤੇ ਉਹ ਤਾਂ ਕਾਫੀ ਵੱਡਾ ਤਲਾਬ ਬਣਿਆ ਹੋਇਆ ਹੈਗਾ ਅਤੇ ਥੋੜ੍ਹਾ ਜਿਹਾ ਛੋਟਾ ਹੈਗਾ, ਮਤਲਬ ਇੱਕ ਤਰ੍ਹਾਂ ਨਾਲ ਇਹ ਕਹਿੰਦੇ ਵੀ ਹੂਬਹੂ ਡਿਜ਼ਾਈਨ ਹੈਗਾ। ਅਤੇ ਬਣਿਆ ਸਾਰਾ ਲਾਲ ਵਾਲੂ ਪੱਥਰ ਨਾਲ ਇਹ। ਤਲਾਅ ਦੇ ਨਾਲ ਹੀ ਇੱਥੇ 300 ਮੀਟਰ 'ਤੇ ਮੰਦਰ ਹੈਗਾ ਅਤੇ ਮੰਦਰ ਦੇ ਵਿੱਚ ਜਿਹੜਾ ਉਸ ਸਮੇਂ ਪਾਣੀ ਯੂਜ਼ ਹੁੰਦਾ ਸੀ ਉਹ ਸਾਰਾ ਇੱਥੋਂ ਹੀ ਲੈ ਕੇ ਜਾਂਦੇ ਸੀਗੇ ਪਾਣੀ ਵਗੈਰਾ, ਕਿਉਂਕਿ ਪਾਣੀ ਸ਼ੁੱਧ ਹੁੰਦਾ ਸੀਗਾ ਅਤੇ ਬਾਰਿਸ਼ਾਂ ਵਗੈਰਾ ਦਾ ਪਾਣੀ ਸਾਰਾ ਇੱਥੇ ਇਕੱਠਾ ਕਰਕੇ ਰੱਖ ਲੈਂਦੇ ਸੀਗੇ। ਆਹ ਵਾਲਾ ਜਿਹੜਾ ਰਸਤਾ ਜਾਂਦਾ, ਇਹ ਜਾਂਦਾ ਕਮਰਿਆਂ ਨੂੰ ਥੱਲੇ, ਜਿਹੜੇ ਆਪਾਂ ਵੀਡੀਓ 'ਚ ਕਮਰੇ ਦੇਖ ਰਹੇ ਸੀਗੇ, ਉੱਧਰ ਵੱਲ ਚੱਲਦੇ ਹਾਂ। ਇਹ ਕਮਰਿਆਂ ਦਾ ਅੰਦਰਲਾ ਪਾਸਾ ਅਤੇ ਇੱਥੇ ਕੋਈ ਆ ਜਿਵੇਂ ਥੋੜ੍ਹੀ ਮੋਟੀ ਭੰਨ ਤੋੜ ਜਿਹੀ ਹੋਈ ਵੀ ਆ ਅਤੇ ਪੁਰਾਣੀਆਂ ਪੱਥਰਾਂ ਜਿਹੜੀਆਂ ਮੂਰਤੀਆਂ ਵਗੈਰਾ ਡਿਜ਼ਾਈਨ ਕੀਤੀਆਂ ਹੋਈਆਂ ਨੇ। ਅਤੇ ਆਹ ਤਾਂ ਮਸਾਲਾ ਜਿਹਾ ਹੁਣ ਲਾਇਆ ਲੱਗਦਾ। ਇਹ ਸਤੰਭਾਂ 'ਤੇ ਸਾਡਾ ਸਾਰਾ ਸਿਸਟਮ ਅਤੇ ਪੱਥਰ ਮਤਲਬ ਕਾਫੀ ਟਾਈਮ ਹੋ ਗਿਆ ਤੇਰਾ ਨਾ, 9ਵੀਂ 10ਵੀਂ ਸਦੀ ਦੀਆਂ ਗੱਲਾਂ ਨੇ, ਪਰ ਹਜੇ ਵੀ ਮਤਲਬ ਪੂਰੀ ਮਜ਼ਬੂਤੀ ਇਹਦੀ। ਅਤੇ ਪੱਥਰ ਪੂਰਾ ਸਾਫ਼ ਹੈਗਾ, ਪੂਰਾ ਸਾਫ਼ ਆ ਪੱਥਰ। ਇਹ ਰੱਖੇ ਹੋਏ ਨੇ ਇੱਥੇ ਬਣਾ ਕੇ ਮੂਰਤੀਆਂ ਤੇ ਕਾਫੀ ਖੂਬਸੂਰਤ ਆ। ਛੱਤਾਂ ਛੁੱਤਾਂ ਪੂਰੀਆਂ ਮਜ਼ਬੂਤ ਪਈਆਂ ਨੇ।
ਜਿੰਨਾ ਸਹਾਰੇ ਸਾਰੀ ਛੱਤ ਖੜੀ ਆ, ਉਹਨਾਂ ਤੇ ਪੂਰੀ ਨਿਕਾਸੀ ਹੋਈ ਵੀ ਆ ਥੱਲੇ ਤੱਕ। ਆਹ ਵਾਲੀ ਜਿਹੜੀ ਇੱਧਰ ਨੂੰ ਆਪਾਂ ਨੂੰ ਦਿਸ ਰਹੀ ਆ ਇਮਾਰਤ, ਇਹ ਸਾਰੀ ਟੇਢੀ ਹੋਈ ਵੀ ਇੱਧਰ ਨੂੰ, ਡਿੱਗਣ ਦਾ ਖਤਰਾ ਹੈ ਪਿਆ ਪੂਰਾ ਇੱਥੇ, ਤੇ ਕਿਉਂਕਿ ਇਹਦੀ ਸਾਂਭ ਸੰਭਾਲ ਹੈ ਨਹੀਂ ਗੀ ਪੂਰੀ ਕੋਈ ਵੀ। ਤੇ ਇੱਧਰ ਦੀ ਇਹ ਰਸਤਾ, ਆਹ ਵਾਲਾ ਮੇਨ ਰਸਤਾ ਸੀਗਾ, ਤੇ ਇੱਥੇ ਪਾਣੀ ਸਾਰਾ ਇੱਥੇ ਤੱਕ ਇਕੱਠਾ ਹੋ ਜਾਂਦਾ ਸੀ ਉਹ ਆਹ ਵਾਲੇ ਤੱਕ, ਕਿਉਂਕਿ ਇੱਥੇ ਪੁੜ ਬਣਾਏ ਹੋਏ ਨੇ ਤੇ ਪੁੜਾਂ 'ਤੇ ਖੜ੍ਹ ਕੇ ਜਿਵੇਂ ਵੀ ਆਹ ਇੱਥੇ ਬਾਲਟੀਆਂ ਬੂਲਟੀਆਂ ਨਾਲ ਜਿਵੇਂ ਵੀ ਉਸ ਸਮੇਂ ਪਾਣੀ ਭਰਿਆ ਜਾਂਦਾ ਸੀ, ਇਹਨਾਂ 'ਤੇ ਖੜ੍ਹ ਕੇ ਪਾਣੀ ਭਰ ਲਿਆ ਜਾਂਦਾ ਸੀਗਾ ਇੱਧਰ ਦੀ। ਤੇ ਉੱਧਰ ਦੀ ਜੇ ਪੌੜੀਆਂ ਉਤਰ ਆਉਣਾ ਸੀ ਤਾਂ ਪੌੜੀਆਂ ਉਤਰ ਵੀ ਆ ਸਕਦਾ ਸੀ ਬੰਦਾ, ਉੱਧਰ ਦੀ ਥੋੜ੍ਹਾ ਜਿਹਾ ਲੰਬਾ ਪੈਂਦਾ ਸੀਗਾ। ਇੱਧਰ ਦੀ ਆ ਬਣੇ ਹੋਏ ਜਿਹੜੇ ਪੁੜ ਜਿਹੇ, ਤੇ ਕਾਫੀ ਟੁੱਟੇ ਹੋਏ ਨੇ ਵਿੱਚ, ਤੇ ਦਰਖਤ ਦਰੁਖਤ ਉੱਗ ਗਏ ਹੁਣ ਤਾਂ ਪੂਰੇ, ਸਾਂਭ ਸੰਭਾਈ ਹੈ ਨਹੀਂ ਇਹਦੀ ਕੋਈ। ਤੇ ਇੱਧਰ ਦੀ ਆ ਸਾਰੇ ਪਾਣੀ ਉੱਪਰ ਮਤਲਬ ਬਾਲਟੀਆਂ ਨਾਲ ਖਿੱਚਣਾ ਜਾਂ ਜਿਵੇਂ ਵੀ ਉਸ ਸਮੇਂ ਪਾਣੀ ਉੱਪਰ ਖਿੱਚਿਆ ਜਾਂਦਾ ਸੀਗਾ ਨਾ, ਤੇ ਇੱਥੋਂ ਦੀ ਸਾਰਾ ਪਾਣੀ ਇਕੱਠਾ ਕੀਤਾ ਜਾਂਦਾ ਸੀਗਾ, ਤੇ ਇੱਧਰ ਦੀ ਪਾਣੀ ਸਾਰਾ ਉੱਪਰ ਦੀ ਲੈ ਕੇ ਜਾਂਦੇ ਸੀਗੇ। ਤੇ ਖਸਤਾ ਹਾਲਤ ਹੋਈ ਪਈ ਪੂਰੀ। ਆਹ ਹਾਲਤ ਐਂ ਲੱਗੀ ਵੀ ਡਿੱਗੂ ਕਦੇ ਨਾ ਕਦੇ ਇਹ, ਅੱਜ ਨਹੀਂ ਤਾਂ ਕੱਲ੍ਹ ਡਿੱਗੂ ਇਹ। ਆਪਾਂ ਹੁਣ ਚੱਲਦੇ ਹਾਂ ਇੱਥੋਂ ਤਲਾਅ ਦੇਖਣ ਤੋਂ ਬਾਅਦ ਅੱਗੇ ਵੱਲ। ਤਲਾਅ ਦੇ ਕੋਲ ਹੀ ਨਾ ਇੱਕ ਛੋਟੇ ਛੋਟੇ ਮੰਦਿਰ ਬਣੇ ਹੋਏ ਨੇ ਪੁਰਾਣੇ, ਜਿਵੇਂ ਇਹ ਹੈਗਾ ਵਿਸ਼ਨੂੰ ਮੰਦਿਰ ਓਸੀਆ ਦਾ, ਤੇ ਆਹ ਵਾਲਾ ਇੱਕ ਮੰਦਿਰ ਬਣਿਆ ਹੋਇਆ ਹੈਗਾ। ਇਹ ਰੋਡ ਤੇ ਬਣੇ ਹੋਏ ਨੇ ਮੰਦਿਰ, ਇਹ ਸਭ ਪੁਰਾਣੇ ਮੰਦਿਰ ਨੇ ਕਾਫੀ। ਤੇ ਉਹ ਸਾਹਮਣੇ ਮੰਦਿਰ ਬਣੇ ਹੋਏ ਨੇ, ਤੇ ਆਹ ਵਾਲੇ ਮੰਦਿਰ ਬਣੇ ਹੋਏ ਨੇ। ਇਹ ਆ ਰੋਡ ਤੇ ਹੀ ਨੇ, ਸਾਰੀ ਲੋਕੇਸ਼ਨ ਹੈਗੀ ਜਿਹੜੀ ਸਾਹਮਣੇ ਹੀ ਆ ਰੋਡ ਤੇ ਇਹ। ਤੇ ਇਹ ਵੀ ਦੇਖਣ ਵਾਲੀ ਚੀਜ਼ ਆ ਵਧੀਆ। ਇਹ ਕਾਫੀ ਪੁਰਾਣੇ ਮੰਦਿਰ ਨੇ ਇਹ, 8ਵੀਂ ਸਦੀ 9ਵੀਂ ਸਦੀ ਦੇ ਸਾਰੇ ਪੁਰਾਣੇ ਮੰਦਿਰ ਦੇਖਣ ਨੂੰ ਮਿਲ ਜਾਣੇ ਆਪਾਂ ਨੂੰ ਇੱਥੇ। 2:50 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਓਸੀਆ ਤੋਂ ਹੁਣ ਚੱਲੇ ਆ ਰੇਲਵੇ ਸਟੇਸ਼ਨ ਵੱਲ, ਤੇ 3:15 ਦੀ ਟ੍ਰੇਨ ਹੈਗੀ ਜੈਸਲਮੇਰ ਦੀ, ਤੇ ਉਹਦੇ ਆਪਾਂ ਚੜਾਂਗੇ। ਸਵੇਰੇ ਵਾਲੀ ਟ੍ਰੇਨ ਮਿਸ ਹੋ ਗਈ ਸੀਗੀ ਤੇ ਉਹਦੀ ਟਿਕਟ ਮਿਲਦੀ ਨਹੀਂ ਸੀ, ਤਾਂ ਕਰਕੇ ਆਪਾਂ ਨੂੰ ਓਸੀਆ ਠਹਿਰਨਾ ਪਿਆ ਹੈਗਾ, 2 ਘੰਟੇ ਇੱਥੇ ਰਹੇ। ਤੇ ਇਹ ਵੀਰ ਆਪਾਂ ਨੂੰ ਛੱਡਣ ਜਾ ਰਿਹਾ ਹੈਗਾ, ਆਸਿਫ ਦਾ ਬ੍ਰਦਰ। ਇਹ ਆ ਓਸੀਆ ਦਾ ਰੇਲਵੇ ਸਟੇਸ਼ਨ, ਤੇ ਟਿਕਟ ਵਗੈਰਾ ਆਪਾਂ ਲੈਂਦੇ ਆ, ਦੇਖਦੇ ਆ। ਹਸਪਤਾਲ ਜਿਹੀ ਫੀਲ ਕੀ ਲੱਗਦੀ, ਜਿਵੇਂ ਸਰਕਾਰੀ ਹਸਪਤਾਲ ਹੁੰਦੇ ਨੇ ਉੱਦਾਂ ਦਾ ਲੱਗਦਾ ਗਾ।
ਇਹ ਹੈ ਜੀ ਓਸੀਆ ਦਾ ਰੇਲਵੇ ਸਟੇਸ਼ਨ ਤੇ ਮੁਸਾਫਰ ਇੱਥੇ ਘੱਟ ਹੀ ਨੇ ਤੇ ਜੈਸਲਮੇਰ ਦੀ ਟ੍ਰੇਨ ਆਊਗੀ 1 ਨੰਬਰ ਪਲੇਟਫਾਰਮ ਤੇ।
तक जाने वाली साधारण गाड़ी की टिकट चालू है। जिन यात्रियों को इस गाड़ी से वह फलोदी होते हुए।
ਜੈਸਲਮੇਰ ਦੀ ਆਪਾਂ ਟਿਕਟ ਲੈ ਲਈ ਤੇ ਜੈਸਲਮੇਰ ਦੀ ਟਿਕਟ ਓਸੀਆ ਤੋਂ ਹੈਗੀ ਆ 50 ਰੁਪਈਆਂ ਦੀ। ਤੇ ਜਿਹੜੀ ਇਹ ਟ੍ਰੇਨ ਆਉਣੀ ਹੈਗੀ ਇੱਥੇ, ਇਹ ਅਸਲ ਦੇ ਵਿੱਚ ਨਾ ਆਨਲਾਈਨ ਟਿਕਟ ਨਹੀਂ ਰਹੀ ਮਿਲਦੀ ਮਤਲਬ, ਤੇ ਇਹ ਲੋਕਲ ਹੀ ਜਾਂਦੀ ਹੈਗੀ ਤੇ ਜਿਹਨੂੰ ਇਹ ਡੰਮੀ ਟ੍ਰੇਨ ਕਹਿੰਦੇ ਨੇ, ਉਹ ਟ੍ਰੇਨ ਆ ਇਹ। ਆਨਲਾਈਨ ਨਹੀਂ ਹੈਗੀ ਟ੍ਰੇਨ ਦੀ ਟਿਕਟ ਕੋਈ। ਤੇ ਇਹ ਜਾਂਦੀ ਹੈ 3:15 ਵਜੇ ਆਉਣ ਵਾਲੀ ਹੈ ਟ੍ਰੇਨ ਬਸ, ਤੇ ਰਾਤ ਨੂੰ ਇਹ 8:30 8:40 ਤੇ ਲਾ ਜਾਂਦੀ ਆ ਜੈਸਲਮੇਰ। ਓਸੀਆ ਤੋਂ ਆਪਾਂ ਚੱਲਦੇ ਹਾਂ ਹੁਣ ਜੈਸਲਮੇਰ ਵੱਲ ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਖਤਮ ਤੇ ਮਿਲਦੇ ਹਾਂ ਨਵੇਂ ਸਫ਼ਰ ਤੇ ਜੈਸਲਮੇਰ ਦੇ ਤੇ। ਤੇ ਜਿਹੜੇ ਮੇਰੇ ਵੀਰ ਨਵੇਂ ਨੇ, ਚੈਨਲ ਤੇ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਵੀਡੀਓ ਦੇਖਣ ਲਈ ਧੰਨਵਾਦ।